ਪੁਰਖ ਅਗੰਮ ਅਗੰਮੜਾ ਅਗੰਮੜੀ ਕਾਰ। ਹੱਡ ਮਾਸ ਨਾੜੀ ਪਿੰਜਰ ਨਾ ਕੋਈ ਚਮੜਾ, ਜੋਤੀ ਨੂਰ ਇੱਕ ਆਕਾਰ। ਮਾਲ ਧਨ ਧਨ ਮਾਲ ਨਾ ਕੋਈ ਪੱਲੇ ਦਬੜਾ, ਸ਼ਬਦ ਵਸਤ ਇੱਕ ਅਪਰ ਅਪਾਰ। ਗੁਰਮੁਖਾਂ ਭਾਰੀ ਕਰੇ ਕਰਾਏ ਪੱਲੜਾ, ਸਿਰ ਰੱਖ ਹੱਥ ਸਮਰੱਥ ਕਰਤਾਰ। ਲੋਕ ਮਾਤ ਦਰ ਦੁਆਰੇ ਅੱਗੇ ਖੱਲੜਾ, ਬੀਸ ਇਕੀਸਾ ਹਰ ਜਗਦੀਸਾ ਚਵੀਆਂ ਅਵਤਾਰ। ਏਕਾ ਕਰ ਸਾਚਾ ਸਰ ਪੁਰਖ ਬਨਾਸੀ ਮੱਲੜਾ, ਨਿਹਕਲੰਕ ਨਰਾਇਣ ਨਰ ਚਿੱਟੇ ਸਭ ਸ਼ਬਦ ਘੋੜੇ ਹੋ ਅਸਵਾਰ। ਸ਼ਬਦ ਘੋੜਾ ਹਰ ਦਾਤਾਰ, ਜੁੜਿਆ ਜੋੜਾ ਜੋਤੀ ਨਿਰੰਕਾਰ। ਲੋਕ ਮਾਤ ਆਏ ਦੌੜਾ, ਵੇਖ ਵਖਾਣੇ ਮਿੱਠਾ ਕੌੜਾ। ਰਾਜ ਰਜਾਨ ਸਾਹ ਸੁਲਤਾਨ ਸੱਚ ਦਰਬਾਰ। ਪਵਨ ਸਵਾਸੀ ਘਣਕ ਪਰਵਾਸੀ ਸਾਹੋ ਸਾਬਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਰ ਹਰ ਸੱਚੀ ਸਰਕਾਰ। ਨਰ ਹਰ ਨਰਾਇਣ ਨਰ ਨਿਰੰਕਾਰਿਆ, ਭਗਤ ਭਗਵੰਤ ਸਾਧ ਸੰਤ ਆਦਿ ਅੰਤ ਜੁਗਾ ਜੁਗੰਤ। ਬਨਾਏ ਬਣਤ ਵਿੱਚ ਸੰਸਾਰਿਆ। ਮਿਲੇ ਮੇਲ ਪ੍ਰਭ ਸਾਚੇ ਕੰਤ, ਦੇਵੇ ਦਰਸ਼ਨ ਅਗੰਮ ਅਪਾਰਿਆ। ਜੋਤੀ ਜੋਤ ਸਰੂਪ ਹਰ, ਗੁਰਮੁਖ ਹਰ ਸੰਤ ਸੁਹੇਲੇ, ਇੱਕ ਅਕੇਲੇ ਸ਼ਬਦ ਡੋਰੀ ਨਾਲ ਬੰਧਾਰਿਆ। ਸ਼ਬਦ ਡੋਰੀ ਬਨ ਕਰਤਾਰ, ਲੋਕ ਮਾਤ ਕਰੇ ਚੋਰੀ, ਕਲਜੁਗ ਰੈਣ ਅੰਧੇਰ ਘੋਰੀ। ਗੁਰਮੁਖਾਂ ਕਰੇ ਖਬਰਦਾਰ। ਆਪ ਆਪਣੇ ਸੰਗ ਜਾਏ ਤੋਰੀ, ਸ਼ਬਦ ਚਾੜੇ ਸਾਚੀ ਘੋੜੀ, ਪੂਰਬ ਕਰਮ ਰਿਆ ਵਿਚਾਰ। ਜੋਤੀ ਜੋਤ ਸਰੂਪ ਹਰ, ਲੋਕ ਮਾਤ ਹਰ ਜੋਤ ਧਰ। ਗੁਰਮੁਖ ਸਾਚੇ ਸੰਤ ਜਨਾ, ਪਹਿਲੀ ਚੇਤ ਭਾਗ ਲਗਾਏ। ਮੰਦਰ ਅੰਦਰ ਕਾਇਆ ਖੇਤ ਸੱਚਾ ਬੇੜਾ ਕਰ ਤਿਆਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੱਖ 84 ਫੰਦ ਕਟਾਏ, ਅੰਤਮ ਜੋਤੀ ਮੇਲ ਮਿਲਾਏ। ਮਾਨਸ ਜਨਮ ਨਾ ਆਏ ਹਾਰ।
ਪਹਿਲੀ ਚੇਤ ਚੇਤਨ ਚਿੱਤ, ਗੁਰ ਸੰਗਤ ਮੇਲ ਮਿਲਾਏ, ਪੁਰਖ ਅਬਿਨਾਸੀ ਸਾਚਾ ਮਿੱਤ। ਸੋਹੰਗ ਸ਼ਬਦ ਤੇਲ ਚੜ੍ਹਾਏ, ਚੌਥੇ ਜੁਗ ਵੇਖ ਵਿਖਾਏ ਸਾਚੀ ਤਿੱਥ। ਜੋਤੀ ਜੋਤ ਸਰੂਪ ਹਰ ਨਿਹਕਲੰਕ ਨਰਾਇ ਨਰ। ਜਨ ਭਗਤਾ ਦੇਵੇ ਇੱਕ ਵਾਰ, ਆਦਿ ਅੰਤ ਨਿਤ ਨਵਿਤ, ਨਿਤ ਨਵਿਤ ਚਾਲ ਨਿਰਾਲੀ। ਗੁਰਮੁਖ ਸਾਚੇ ਸੰਤ ਜਨਾ ਮਾਨਸ ਦੇਹੀ ਲਈ ਜਿੱਤ। ਮਿਲਿਆ ਨਰ ਹਰ ਸੱਚਾ ਪ੍ਰਿਤਪਾਲੀ, ਆਪੇ ਮਾਤ ਆਪੇ ਪਿਤ। ਦਿਵਸ ਰੈਣ ਮਧੁਰਾ ਬੈਣਾ, ਕਵਲ ਨੈਣਾ ਕਰ ਸਾਚੇ ਬੈਣਾ। ਕਰੇ ਸਦਾ ਰਖਵਾਰ ਸਾਚਾ ਮਾਲੀ। ਜੋਤੀ ਜੋਤ ਸਰੂਪ ਹਰ, ਗੁਰ ਸੰਗਤ ਸਾਚਾ ਸਾਕ ਸੱਜਣ ਸੈਣਾ ਭਾਈ ਭੈਣਾ। ਖੋਲੇ ਬੰਦ ਕੁਆੜੀ 17 ਹਾੜੀ। ਦਰਸ਼ਨ ਦਿਖਾਏ ਤੀਜੇ ਨੈਣਾ, ਪਹਿਲੀ ਚੇਤ ਕਰ ਤਿਆਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਿਹਕਲੰਕ ਨਰਾਇ ਨਰ। ਸਤਜੁਗ ਸਾਚੇ ਤੇਰੀ ਮਾਤ ਉਪਜਾਏ, ਗੁਰ ਸੰਗਤ ਸੱਚੀ ਫਲਵਾੜੀ। ਗੁਰ ਸੰਗਤ ਸਾਚਾ ਫੂਲ ਗਿਆ ਫੁੱਲ, ਪ੍ਰਭ ਆਪ ਚੁਕਾਏ ਅਗਲਾ ਪਿਛਲਾ ਮੂਲ। ਭਾਗ ਲਗਾਏ ਸਾਚੀ ਕੁੱਲ, ਏਕ ਆਇਓ ਡਰ ਖਾਏ, ਕੰਤ ਕੰਤੂਰ ਪੂਰੇ ਤੋੜ ਗਈ ਤੁੱਲ। ਸੋਹੰਗ ਸ਼ਬਦ ਪੰਘੂੜਾ ਰਿਆ ਝੂਲ, ਸੱਚ ਦਵਾਰਾ ਗਿਆ ਖੁੱਲ। ਸੱਚ ਸਿੰਘਾਸਣ ਹਰ ਬਿਰਾਜੇ, ਨਾ ਕੋਈ ਪਾਵਾ ਨਾ ਕੋਈ ਚੂਲ। ਲੋਕ ਮਾਤ ਨਾ ਕੋਈ ਲਾਏ ਮੁੱਲ। ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹਰ ਸੰਗਤ ਲੇਖਾ ਆਪ ਲਖਾਇਆ, ਭਰਮ ਭੁਲੇਖਾ ਦੂਰ ਕਰਾਇਆ। ਹਰ ਜਨ ਲੋਕ ਮਾਤ ਨਾ ਜਾਏ ਰੁਲ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।